ਭਗਵੰਤ ਮਾਨ ਸਾਹਿਬ ਤੋਂ ਕੀ ਉਮੀਦਾਂ ਸੀ, ਉਸ ਤੇ ਉਹ ਖਰੇ ਉਤਰੇ ਨੇ?
ਨਹੀਂ ਜੀ, ਉਸ ਤੇ ਉਹ ਖਰੇ ਨਹੀਂ ਉਤਰੇ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ 1000 ਰੁਪਇਆ ਪਰ ਲੇਡੀ ਨੂੰ ਦੇਵਾਂਗੇ, ਉਹਦੇ ਵਿੱਚ ਕੋਈ ਜਾਤ ਪਾਤ ਦਾ ਇਸ਼ੂ ਨਹੀਂ ਰੱਖਿਆ ਜਾਊਗਾ। ਪਰ 100 ਦਿਨ ਤੋਂ ਵੀ ਉੱਪਰ ਹੋ ਚੁੱਕਿਆ, ਇਹ ਇੱਕ ਵੀ ਵਾਅਦਾ ਉਹਨਾਂ ਨੇ ਆਪਣਾ ਪੂਰਾ ਨਹੀਂ ਕੀਤਾ। 1000 ਰੁਪਇਆ ਤਾਂ ਅੱਜ ਤੱਕ ਕਿਸੇ ਦੇ ਅਕਾਊਂਟ ਦੇ ਵਿੱਚ ਨਹੀਂ ਆਇਆ। ਹਾਂਜੀ, ਵੋਟ ਅਸੀਂ ਆਮ ਆਦਮੀ ਪਾਰਟੀ ਨੂੰ ਪਾਈ ਸੀ ਕਿਉਂਕਿ ਹਰ ਕੋਈ ਐਤਕੀ ਬਦਲਾਵ ਚਾਹੁੰਦਾ ਸੀ। ਕਾਂਗਰਸ ਤੇ ਅਕਾਲੀਆਂ ਨੂੰ ਦੇਖ ਚੁੱਕੇ ਸੀ, ਪਰ ਇਹਨਾਂ ਨੇ ਵੀ ਉਹੀ ਕੰਮ ਕੀਤਾ। ਕਿਸੇ ਵੀ ਮੁਹੱਲੇ ਦੇ ਵਿੱਚ ਕਲੀਨਿਕ ਨਹੀਂ ਖੋਲ੍ਹੇ ਗਏ। ਇਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ 5 ਕਿਲੋਮੀਟਰ ਤੇ ਅਸੀਂ ਮੁਹੱਲਾ ਕਲੀਨਿਕ ਖੋਲ੍ਹਾਂਗੇ, ਪਰ ਅਜੇ ਤੱਕ ਇਹਨਾਂ ਨੇ ਕੋਈ ਇੱਕ ਵੀ ਮੁਹੱਲਾ ਕਲੀਨਿਕ ਨਹੀਂ ਖੋਲ੍ਹਿਆ।
ਸਰਕਾਰ ਵੱਲੋਂ ਜਿਹੜੇ ਵਾਅਦੇ ਹੋਏ ਸੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? 10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ?
ਸਰ, 10 ਚੋਂ 0 ਨੰਬਰ ਹੀ ਦੇ ਰਹੇ ਹਾਂ ਅਸੀਂ।
ਬੱਸਾਂ ਵਿੱਚ ਜਦੋਂ ਬਿਠਾਉਂਦੇ ਆ ਨਾ ਇਹ ਬੱਸਾਂ ਵਾਲੇ, ਲੇਡੀਜ਼ ਡਿੱਗਦੀ ਆ ਤੇ ਡਿੱਗ ਜਵੇ, 2 ਸਕਿੰਟ ਤੋਂ ਪਹਿਲਾਂ ਇਹਨਾਂ ਨੇ ਬੱਸ ਨਹੀਂ ਰੋਕਣੀ। ਬੈਠੀ ਆ ਕੋਈ ਬਹਿ ਗਈ, ਜੇ ਕਿਸੇ ਦੇ ਬੱਚੇ ਰਹਿ ਗਏ, ਬੱਚੇ ਰਹਿ ਜਾਂਦੇ ਆ, ਲੇਡੀ ਚੜ ਜਾਂਦੀ ਆ। ਜੇ ਸਰਕਾਰ ਨੇ ਇਹ ਵਾਲੀ ਸੁਵਿਧਾ ਸ਼ੁਰੂ ਕੀਤੀ ਆ ਤੇ ਥੋੜਾ ਕੰਪਰੋਮਾਈਜ਼ ਉਹਨਾਂ ਨੂੰ ਵੀ ਕਰਨਾ ਚਾਹੀਦਾ ਆ। 1% ਵੀ ਇਸ ਗੱਲੋਂ ਤਾਂ ਮੈਂ ਬਿਲਕੁਲ ਨਕਾਰਦੀ ਆ। ਇਸ ਗੱਲੋਂ ਬਹੁਤ ਮੈਂ ਨਿੰਦਾ ਕਰਦੀ ਆ ਕਿ ਸਰਕਾਰ ਨੇ ਇਸ ਸ਼ੁਰੂ ਜ਼ਰੂਰ ਕੀਤਾ, ਲੇਡੀਜ਼ ਨਾਲ ਜੋ ਕੁਝ ਹੁੰਦਾ ਆ, ਜਿੱਦਾਂ ਲੇਡੀਜ਼ ਨੂੰ ਟਰੀਟ ਕਰਦੇ ਬੱਸਾਂ ਵਾਲੇ, ਬਹੁਤ ਸ਼ਰਮ ਆਉਂਦੀ ਆ ਦੇਖ ਕੇ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਨਾਂ ਵੱਲੋਂ ਵਾਅਦੇ ਕੀਤੇ ਗਏ ਸੀ ਕਿ 117 ਦੇ ਵਿੱਚੋਂ 92 ਸੀਟਾਂ ਜਿੱਤੀਆਂ ਉਹਨਾਂ ਨੇ ਤੇ ਆਮ ਲੋਕਾਂ ਨੇ ਵੋਟ ਪਾਈ ਤੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ। ਉਸ ਤੋਂ ਬਾਅਦ ਉਹਨਾਂ ਵੱਲੋਂ ਵਾਅਦੇ ਕੀਤੇ ਗਏ ਸੀ ਕਿ 1000 ਰੁਪਈਆ ਮਹੀਨਾ ਮਹਿਲਾਵਾਂ ਨੂੰ ਦਿੱਤਾ ਜਾਵੇਗਾ, ਬਿਜਲੀ ਫ੍ਰੀ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਵਾਅਦੇ ਕੀਤੇ ਸੀ। ਪਿਛਲੇ ਦਿਨੀ ਬਜਟ ਆਇਆ, ਉਸ ਸੰਬੰਧ ਵਿੱਚ ਜਲੰਧਰ ਦੀਆਂ ਮਹਿਲਾਵਾਂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਕੇਜਰੀਵਾਲ ਸਾਹਿਬ ਤੋਂ ਭਗਵੰਤ ਮਾਨ ਨੂੰ ਪੰਜਾਬ ਦਾ ਇੰਚਾਰਜ ਬਣਾਇਆ ਤੇ ਭਗਵੰਤ ਮਾਨ ਸਾਹਿਬ ਤੋਂ ਕੀ ਉਮੀਦਾਂ ਸੀ, ਉਸ ਤੇ ਉਹ ਖਰੇ ਉਤਰੇ ਨੇ?
ਨਹੀਂ ਜੀ, ਉਸ ਤੇ ਉਹ ਖਰੇ ਨਹੀਂ ਉਤਰੇ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ 1000 ਰੁਪਇਆ ਪਰ ਲੇਡੀ ਨੂੰ ਦੇਵਾਂਗੇ, ਉਹਦੇ ਵਿੱਚ ਕੋਈ ਜਾਤ ਪਾਤ ਦਾ ਇਸ਼ੂ ਨਹੀਂ ਰੱਖਿਆ ਜਾਊਗਾ। ਪਰ 100 ਦਿਨ ਤੋਂ ਵੀ ਉੱਪਰ ਹੋ ਚੁੱਕਿਆ, ਇਹ ਇੱਕ ਵੀ ਵਾਅਦਾ ਉਹਨਾਂ ਨੇ ਆਪਣਾ ਪੂਰਾ ਨਹੀਂ ਕੀਤਾ। 1000 ਰੁਪਇਆ ਤਾਂ ਅੱਜ ਤੱਕ ਕਿਸੇ ਦੇ ਅਕਾਊਂਟ ਦੇ ਵਿੱਚ ਨਹੀਂ ਆਇਆ।
ਜੀ ਬਿਲਕੁਲ। ਤੁਸੀਂ ਕੀ ਸੋਚ ਕੇ ਕੀ ਦਿੱਤਾ ਹੈ ਕਿ ਮਤਲਬ ਵੋਟ ਤੁਸੀਂ ਆਮ ਆਦਮੀ ਪਾਰਟੀ ਨੂੰ ਪਾਈ ਸੀ ਜਾਂ ਫਿਰ ਕਿਸੇ ਹੋਰ ਸਰਕਾਰ ਨੂੰ?
ਹਾਂਜੀ, ਵੋਟ ਅਸੀਂ ਆਮ ਆਦਮੀ ਪਾਰਟੀ ਨੂੰ ਪਾਈ ਸੀ ਕਿਉਂਕਿ ਹਰ ਕੋਈ ਐਤਕੀ ਬਦਲਾਵ ਚਾਹੁੰਦਾ ਸੀ। ਕਾਂਗਰਸ ਤੇ ਅਕਾਲੀਆਂ ਨੂੰ ਦੇਖ ਚੁੱਕੇ ਸੀ, ਪਰ ਇਹਨਾਂ ਨੇ ਵੀ ਉਹੀ ਕੰਮ ਕੀਤਾ। ਜੋ ਵਾਅਦੇ ਕੀਤੇ ਉਹਨਾਂ ਦੇ, ਮਤਲਬ ਕਿ ਵਾਅਦੇ ਜੋ ਕੀਤੇ ਸੀ ਨਾ, ਉਹਨਾਂ ਨੂੰ ਪੂਰਾ ਨਹੀਂ ਕਰ ਸਕੇ।
ਜੀ।
ਹਾਂਜੀ।
ਤੇ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਮੁਹੱਲਾ ਕਲੀਨਿਕ ਸ਼ੁਰੂ ਕੀਤੇ ਜਾਣਗੇ, ਹਜੇ ਤੱਕ ਕਿਉਂਕਿ 100 ਦਿਨ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ, ਮੁਹੱਲਾ ਕਲੀਨਿਕ ਕਿਸੇ ਤਰ੍ਹਾਂ ਦੇ ਖੁੱਲ੍ਹੇ ਨੇ?
ਨਹੀਂ ਜੀ, ਕਿਸੇ ਵੀ ਮੁਹੱਲੇ ਦੇ ਵਿੱਚ ਕਲੀਨਿਕ ਨਹੀਂ ਖੋਲ੍ਹੇ ਗਏ। ਇਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ 5 ਕਿਲੋਮੀਟਰ ਤੇ ਅਸੀਂ ਮੁਹੱਲਾ ਕਲੀਨਿਕ ਖੋਲ੍ਹਾਂਗੇ, ਪਰ ਅਜੇ ਤੱਕ ਇਹਨਾਂ ਨੇ ਕੋਈ ਇੱਕ ਵੀ ਮੁਹੱਲਾ ਕਲੀਨਿਕ ਨਹੀਂ ਖੋਲ੍ਹਿਆ।
ਜੀ ਬਿਲਕੁਲ। ਮੈਮ, ਸਰਕਾਰ ਵੱਲੋਂ ਜਿਹੜੇ ਵਾਅਦੇ ਹੋਏ ਸੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? 10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ?
ਸਰ, 10 ਚੋਂ 0 ਨੰਬਰ ਹੀ ਦੇ ਰਹੇ ਹਾਂ ਅਸੀਂ ਤਾਂ।
ਕੀ ਕਾਰਨ ਕੀ ਹੈ ਜੀ?
ਸਰ, ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਅੱਜ ਤੱਕ ਉਹਨਾਂ ਨੇ ਕੋਈ ਵਾਅਦਾ ਇੱਦਾਂ ਦਾ ਕੋਈ ਪੂਰਾ ਨਹੀਂ ਕੀਤਾ ਹੈ। ਕੋਈ ਵੀ ਵਾਅਦਾ ਉਹਨਾਂ ਨੇ ਆਪਣਾ ਨਹੀਂ ਪੂਰਾ ਕੀਤਾ, ਨਾ ਕਿਸੇ ਚੀਜ਼ 'ਤੇ ਉਹ ਖਰੇ ਉਤਰੇ ਆ।
ਜੀ ਬਿਲਕੁਲ। ਤੇ ਪ੍ਰਗਟ ਸਿੰਘ ਜੀ ਨੇ ਵੀ ਕਿਹਾ ਹੈ ਕਿ ਸਰਕਾਰ ਲਗਾਤਾਰ ਵਾਅਦੇ ਕਰ ਰਹੀ ਹੈ, ਪਰ ਉਹਨਾਂ ਦੇ ਕੋਲ ਫੰਡ ਹੀ ਨਹੀਂ ਹੈ ਉਹਨੇ।
ਸਰ, ਉਹਨਾਂ ਕੋਲ ਫੰਡ ਨਹੀਂ ਹੈ, ਲੇਕਿਨ ਵਾਅਦੇ ਉਹਨਾਂ ਨੇ ਕੀਤੇ ਨਾ, ਤੇ ਵਾਅਦੇ ਜੇ ਕੀਤੇ ਉਹਨਾਂ ਨੂੰ ਨਿਭਾਉਣੇ ਵੀ ਚਾਹੀਦੇ ਨੇ। ਸਾਨੂੰ ਫੰਡ ਨਾਲ ਤਾਂ ਕੋਈ ਮਤਲਬ ਹੀ ਨਹੀਂ ਹੈ ਕਿ ਉਹਨਾਂ ਕੋਲ ਫੰਡ ਹੈ ਜਾਂ ਨਹੀਂ ਹੈ। ਇਸ ਚੀਜ਼ ਨਾਲ ਸਾਨੂੰ ਕੋਈ ਇਸ਼ੂ ਨਹੀਂ ਹੈ। ਉਹਨਾਂ ਨੇ ਕਿਹਾ ਸੀ ਕਿ 1000 ਰੁਪਇਆ ਪਰ ਲੇਡੀਜ਼ ਨੂੰ, 18 ਸਾਲ ਦੀ ਜੋ ਲੜਕੀ ਆ ਉਹਨਾਂ ਨੂੰ ਵੀ ਦਿੱਤੇ ਜਾਣਗੇ, ਔਰ ਉਹਨਾਂ ਨੇ ਕਿਸੇ ਵੀ ਵਾਅਦੇ ਤੇ ਖਰੇ ਉਤਰਨ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਬਦਲਾਵ ਚਾਹੁੰਦੇ ਸੀ ਕਿ ਬਦਲਾਵ ਆ, ਬਦਲਾਵ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕੀਤਾ ਆ, ਆਮ ਜਨਤਾ ਦਾ ਕੋਈ ਬਦਲਾਵ ਨਹੀਂ ਹੈ।
ਜੀ ਬਿਲਕੁਲ। ਭਗਵੰਤ ਮਾਨ ਸਾਹਿਬ ਦੇ ਜਿਹੜਾ ਇਹ ਵਿਆਹ ਹੋਇਆ ਹੈ ਪਿਛਲੇ ਦਿਨੀ, ਤੇ ਤੁਸੀਂ ਵਧਾਈਆਂ ਨਹੀਂ ਦੇਣਾ ਚਾਹੋਗੇ?
ਸਰ, ਅਸੀਂ ਵਧਾਈਆਂ ਨਹੀਂ ਦੇਣਾ ਚਾਹੁੰਦੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਦਲਾਵ ਕੀਤਾ, ਆਮ ਜਨਤਾ ਲਈ ਤਾਂ ਕੋਈ ਬਦਲਾਵ ਕੀਤਾ ਹੀ ਨਹੀਂ ਉਹਨਾਂ ਨੇ। ਅਗਰ ਕੁਛ ਸਾਡੀ ਜ਼ਿੰਦਗੀ 'ਚ ਕੋਈ ਬਦਲਾਵ ਕੀਤਾ ਹੁੰਦਾ, ਬਿਜਲੀ ਕਹਿੰਦੇ ਸੀ ਤੁਹਾਨੂੰ ਮਾਫ ਕਰਾਂਗੇ, ਉਹ ਵੀ ਇਸ ਟਾਈਮ ਉਹਨਾਂ ਨੇ ਕਰ ਦਿੱਤਾ ਵੀ ਕੈਟਾਗਰੀ ਕਰ ਦਿੱਤੀ ਹੈ। ਔਰ 1000 ਰੁਪਏ ਵਾਸਤੇ ਵੀ ਉਹਨਾਂ ਨੇ ਇਹ ਕਹਿਤਾ ਵੀ ਇਸ ਬੰਦੇ ਨੂੰ ਦੇਣਾ, ਇਸ ਬੰਦੇ ਨੂੰ ਨਹੀਂ ਦੇਣਾ, ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਵਧਾਈ ਦਾ ਪਾਤਰ ਉਹ ਹੈ ਹੀ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਵਧਾਈ ਦਈਏ।
ਸੋ ਜਲੰਧਰ ਸ਼ਹਿਰ ਦੀਆਂ ਹੋਰ ਵੀ ਮਹਿਲਾਵਾਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵਾਅਦੇ ਤਾਂ ਉਹਨਾਂ ਵੱਲੋਂ ਕਈ ਕੀਤੇ ਗਏ ਸੀ, ਕੀ ਵਾਕਈ ਉਹ ਪੂਰੇ ਕੀਤੇ ਗਏ ਨੇ ਜਾਂ ਫਿਰ ਨਹੀਂ? ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਰਕਾਰ ਨੂੰ ਕਿੰਨੇ ਨੰਬਰ ਦਿੰਦੇ ਹੋ 10 ਦੇ ਵਿੱਚੋਂ?
ਮੈਂ ਤਾਂ ਫਿਲਹਾਲ ਇਸ ਟਾਈਮ ਕੁਛ ਵੀ ਨਹੀਂ ਦੇਣਾ ਚਾਹੁੰਦੀ ਕਿ ਉਹ ਜ਼ੀਰੋ ਦੇ ਵੀ ਮੁਤਾਬਿਕ ਮੈਂ ਨਹੀਂ ਦੇਣਾ ਚਾਹੁੰਦੀ। ਇਹ ਨੰਬਰ ਦੇ ਕੇ ਵੀ, ਜਿੱਦਾਂ ਵੋਟ ਦੇ ਕੇ ਆਪਣੀ ਮੈਂ ਖਰਾਬ ਕੀਤੀ ਹੈ, ਤਾਂ ਮੈਂ ਨੰਬਰ ਦੇ ਕੇ ਵੀ ਖਰਾਬ ਨਹੀਂ ਕਰਨਾ ਚਾਹੁੰਦੀ ਆਪਣੀ ਨੰਬਰ। ਜਿਸ ਹਿਸਾਬ ਨਾਲ ਇਹਨਾਂ ਨੇ, ਚਲੋ ਪਹਿਲਾਂ ਤਾਂ ਉਹਨਾਂ ਨੂੰ ਉਹਨਾਂ ਦੀ ਜੀਵਨ ਲੀਲਾ ਸ਼ੁਰੂ ਹੋਈ ਆ, ਮੈਰਿਜ ਹੋਈ ਆ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਪਹਿਲਾਂ ਵੀ ਦੁਆਵਾਂ ਦਿੱਤੀਆਂ ਆ, ਐਡੇ ਮੰਤਰੀ ਬਣੇ ਆ, ਹੁਣ ਵੀ ਆਪਾਂ ਉਹਨਾਂ ਨੂੰ ਦੁਆਵਾਂ ਦਿੰਦੇ ਆ ਕਿ ਉਹਨਾਂ ਦੀ ਜੀਵਨ ਲੀਲਾ ਸ਼ੁਰੂ ਹੋਈ ਆ, ਬਹੁਤ ਮੁਬਾਰਕਾਂ ਉਹਨਾਂ ਨੂੰ। ਪਰ ਉਹਨਾਂ ਨੇ ਸਾਡੀ ਜੀਵਨ ਲੀਲਾ ਵਾਸਤੇ ਕੁਛ ਨਹੀਂ ਸੋਚਿਆ। ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਜੋ ਸਾਡੇ ਨਾਲ ਪ੍ਰੋਮਿਸ ਕੀਤੇ ਸੀਗੇ, ਕੋਈ ਵੀ ਪ੍ਰੋਮਿਸ ਨਹੀਂ ਪੂਰਾ ਹੋਇਆ, ਕੋਈ ਵਾਅਦਾ ਨਹੀਂ ਪੂਰਾ ਹੋਇਆ। ਕਿਸੇ ਲੇਡੀ ਨੂੰ 2500 ਰੁਪਇਆ ਮੇਰੇ ਖਿਆਲ ਇਹਨਾਂ ਨੇ ਪੈਨਸ਼ਨ ਦੇਣੀ ਸੀ, ਮੈਨੂੰ ਲੱਗਦਾ ਨਹੀਂ ਉਹ ਸ਼ੁਰੂ ਹਜੇ ਤੱਕ ਹੋਈ ਆ, ਜਿਸ ਅਕੋਰਡਿੰਗ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ। 1000 ਰੁਪਏ ਦੀ, 1000 ਰੁਪਏ ਦੀ ਅੱਜ ਤੱਕ ਵੀ ਕਿਸੇ ਲੇਡੀ ਨੇ ਵੀ ਕਿਸੇ ਦੇ ਖਾਤੇ 'ਚ ਨਹੀਂ ਆਏ ਹੈਗੇ। ਸੈਕਿੰਡ ਨੰਬਰ ਹੈ ਕਿ ਮੇਰੇ ਖੁਦ ਦੀਆਂ ਘਰ ਦੀਆਂ 12 ਵੋਟਾਂ, ਆਪਾਂ ਤਾਂ ਘਰ ਵਾਲਿਆਂ ਕੋਲ ਵੀ ਛਿੱਤਰ ਖਾ ਰਹੇ ਹਾਂ ਕਿ ਨਹੀਂ ਆਮ ਨੂੰ ਪਾਣਾ ਸੀ, ਆਮ ਨੂੰ ਪਾਣਾ। ਅਸੀਂ ਤਾਂ ਉਹਨਾਂ ਨੂੰ ਬਹੁਤ ਉਮੀਦਾਂ ਦੇ ਨਾਲ ਜਿਤਾਇਆ, ਬਟ ਉਹਨਾਂ ਨੇ ਤਾਂ ਸਾਡੇ ਵਾਸਤੇ ਕੁਝ ਸੋਚਿਆ ਹੀ ਨਹੀਂ ਹਜੇ ਤੱਕ ਵੀ। ਕਿਆ ਉਹਨਾਂ ਕੋਲ ਸਮੇਂ ਹੈ ਨਹੀਂ ਸਾਡੇ ਵਾਸਤੇ? ਟਾਈਮ ਨਹੀਂ ਉਹਨਾਂ ਨੇ ਕੱਢਿਆ ਹਜੇ ਤੱਕ ਕਿ ਉਹਨਾਂ ਨੂੰ ਹੋਰ ਇਸ ਤੋਂ ਵੀ ਜ਼ਿਆਦਾ ਸਮੇਂ ਚਾਹੀਦਾ ਆ? ਇਸ ਚੀਜ਼ ਦਾ ਤੁਹਾਨੂੰ ਵੀ ਪਤਾ ਹੈ ਸਰ ਕਿ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਜਿੱਤਿਆਂ ਨੂੰ।
ਬਿਲਕੁਲ, 100 ਦਿਨ ਤੋਂ ਜ਼ਿਆਦਾ ਸਮਾਂ ਹੋ ਗਿਆ ਸਰਕਾਰ ਆਈ ਨੂੰ।
ਰਾਈਟ, ਹਾਂਜੀ। ਤਾਂ ਬਾਕੀ ਸਰ ਪ੍ਰਗਟ ਸਿੰਘ ਹੀ ਹੈਗੇ ਆ, ਉਹ ਵੀ ਕਹਿੰਦੇ ਪਏ ਨੇ ਕਿ ਇਸ ਵਾਸਤੇ ਸਾਨੂੰ ਬਹੁਤ ਜ਼ਿਆਦਾ ਪੈਸਿਆਂ ਦੀ, ਜਿਸ ਤਰ੍ਹਾਂ ਕਿ ਉਹਨਾਂ ਨੂੰ ਉਹਨਾਂ ਦਾ ਨਹੀਂ ਬਜਟ ਉਹਨਾਂ ਨੂੰ ਵਾਰਾ ਖਾਂਦਾ ਕਿ ਬਜਟ ਸਾਨੂੰ ਇੰਨਾ ਚਾਹੀਦਾ ਆ, ਇਸ ਹਿਸਾਬ ਨਾਲ ਚਾਹੀਦਾ, ਤੇ ਇਹ ਉਹ ਉਹਨਾਂ ਤੇ ਕਹੀ ਜਾਂਦੇ ਨੇ ਇਹਨਾਂ ਦੇ, ਅਸੀਂ ਕਿਹਨਾਂ ਨੂੰ ਕਹੀਏ? ਸਾਡੇ ਵਾਸਤੇ ਇਹਨਾਂ ਨੇ ਕੀ ਸੋਚਿਆ ਆ?
ਜੀ ਬਿਲਕੁਲ। ਜਦੋਂ ਬੱਸਾਂ 'ਚ ਸਫ਼ਰ ਕਰਦੇ ਹੋ, ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਆਉਂਦੀ?
ਬੱਸਾਂ ਦੀ ਤਾਂ ਗੱਲ ਤੁਹਾਨੂੰ ਮੈਂ ਕੀ ਦੱਸਾਂ, ਬੱਸਾਂ ਵਿੱਚ ਜਦੋਂ ਬਿਠਾਉਂਦੇ ਆ ਨਾ ਇਹ ਬੱਸਾਂ ਵਾਲੇ, ਲੇਡੀਜ਼ ਡਿੱਗਦੀ ਆ ਤੇ ਡਿੱਗ ਜਾਵੇ, 2 ਸਕਿੰਟ ਤੋਂ ਪਹਿਲਾਂ ਇਹਨਾਂ ਨੇ ਬੱਸ ਨਹੀਂ ਰੋਕਣੀ। ਬੈਠੀ ਆ ਕੋਈ ਬਹਿ ਗਈ, ਜੇ ਕਿਸੇ ਦੇ ਬੱਚੇ ਰਹਿ ਗਏ ਬੱਚੇ ਰਹਿ ਜਾਂਦੇ ਆ, ਲੇਡੀ ਚੜ੍ਹ ਜਾਂਦੀ ਆ। ਬੱਸਾਂ 'ਚ ਉਹ ਇੱਦਾਂ ਮਤਲਬ ਇੱਦਾਂ ਲੋਕਾਂ ਨਾਲ ਪੇਸ਼ ਆਉਂਦੇ ਆ ਕਿ ਜਿੱਦਾਂ ਮਤਲਬ ਉਹਨਾਂ ਨੇ ਆਪਣੇ ਮਤਲਬ ਆਪਣੇ ਕੋਲੋਂ ਬਿਠਾ ਕੇ ਲੈ ਕੇ ਜਾਣਾ। ਜੇ ਸਰਕਾਰ ਨੇ ਇਹ ਵਾਲੀ ਸੁਵਿਧਾ ਸ਼ੁਰੂ ਕੀਤੀ ਆ ਤੇ ਥੋੜ੍ਹਾ ਕੰਪਰੋਮਾਈਜ਼ ਉਹਨਾਂ ਨੂੰ ਵੀ ਕਰਨਾ ਚਾਹੀਦਾ ਆ। 1% ਵੀ ਇਸ ਗੱਲੋਂ ਤਾਂ ਮੈਂ ਬਿਲਕੁਲ ਨਕਾਰਦੀ ਹਾਂ, ਇਸ ਗੱਲੋਂ ਬਹੁਤ ਮੈਂ ਨਿੰਦਾ ਕਰਦੀ ਹਾਂ ਕਿ ਸਰਕਾਰ ਨੇ ਇਸ ਸ਼ੁਰੂ ਜ਼ਰੂਰ ਕੀਤਾ, ਲੇਡੀਜ਼ ਨਾਲ ਜੋ ਕੁਝ ਹੁੰਦਾ ਆ, ਜਿੱਦਾਂ ਲੇਡੀਜ਼ ਨੂੰ ਟਰੀਟ ਕਰਦੇ ਬੱਸਾਂ ਵਾਲੇ, ਬਹੁਤ ਸ਼ਰਮ ਆਉਂਦੀ ਆ ਦੇਖ ਕੇ।
ਪਰ ਸਰਕਾਰਾਂ ਦਾ ਤਾਂ ਕਹਿਣਾ ਹੈ ਅਸੀਂ ਜਿੱਦਾਂ ਫ੍ਰੀ ਬੱਸ ਸਫ਼ਰ ਹੈ ਉਹ ਕੰਟੀਨਿਊ ਚੱਲਦਾ ਰਹੇਗਾ।
ਚੱਲਦਾ ਰਹੇਗਾ ਜਿਸ ਹਿਸਾਬ ਨਾਲ ਉਹ ਲੈ ਕੇ ਜਾਂਦੇ ਨੇ ਬੱਸਾਂ ਵਾਲੇ। ਤੁਸੀਂ ਇੱਕ ਦਿਨ ਕੋਈ ਤਾਂ ਇਹਨਾਂ ਦੇ ਸਰਕਾਰੀ ਬੰਦਾ ਸਫ਼ਰ ਕਰਕੇ ਦੇਖੇ, ਪੂਰਾ ਦਿਨ ਲੇਡੀਜ਼ ਨਾਲ ਕਿੱਦਾਂ ਟਰੀਟ ਕਰਦੇ ਆ ਲੋਕ। ਇੱਕ ਦਿਨ ਕੋਈ ਨਾ ਕੋਈ ਸਫ਼ਰ ਕਰਕੇ ਤਾਂ ਦੇਖੇ। ਇਹ ਅਸੀਂ ਡੇਲੀ ਸਫ਼ਰ ਕਰਦੇ ਆ, ਮੈਂ ਜੋਬ ਕਰਦੀ ਹਾਂ, ਮੈਂ ਡੇਲੀ ਸਫ਼ਰ ਕਰਦੀ, ਮੈਨੂੰ ਪਤਾ ਹੈ ਕਿ ਕਿੱਦਾਂ ਕਿੱਦਾਂ ਮਤਲਬ ਲੇਡੀਜ਼ ਖੜੀਆਂ ਹੋਣਗੀਆਂ, ਬੱਸ ਵੱਲ ਨੂੰ ਦੌੜਨਗੀਆਂ, ਕਹਿਣਗੇ ਆਧਾਰ ਕਾਰਡ ਆ ਗਏ, ਆਧਾਰ ਕਾਰਡ ਦੌੜੇ ਆ ਗਏ, ਆਧਾਰ ਕਾਰਡ। ਇਹ ਕਿੱਦਾਂ ਮਤਲਬ ਕਿ ਇਹਨੂੰ ਬਹੁਤ ਮਤਲਬ ਇੱਜ਼ਤ ਦੇ ਰਹੇ ਲੇਡੀਜ਼ ਨੂੰ। ਜੋ ਲੇਡੀਜ਼ ਬੱਸਾਂ ਵੱਲ ਨੂੰ ਆਉਂਦੀਆਂ, ਕਹਿੰਦੇ ਆਧਾਰ ਕਾਰਡ ਦੌੜੇ ਆ ਗਏ, ਆਧਾਰ ਕਾਰਡ ਦੌੜੇ ਆ ਗਏ। ਇਹ ਬੱਸਾਂ ਵਾਲਿਆਂ ਦੇ ਲਫ਼ਜ਼ ਹੈ ਤੇ ਇਹਨਾਂ ਨੂੰ ਮਤਲਬ ਐਦਾਂ ਲੇਡੀਜ਼ ਨੂੰ ਜਲੀਲ ਕਰਨ ਵਾਸਤੇ ਆਧਾਰ ਕਾਰਡ ਦਿੱਤੇ ਆ।
ਸਰਕਾਰ ਦਾ ਕਹਿਣਾ ਸੀ ਦਿੱਲੀ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਸਕੂਲਾਂ ਨੂੰ ਜਿਹੜਾ ਹੈ ਵਧੀਆ ਕੀਤਾ ਜਾਵੇਗਾ, ਨਾਲ ਦੀ ਨਾਲ ਹਸਪਤਾਲਾਂ ਦੇ ਵਿੱਚ ਵੀ ਇਲਾਜ ਵਧੀਆ ਕੀਤਾ ਜਾਵੇਗਾ, ਇਸ ਤੋਂ ਇਲਾਵਾ ਮੁਹੱਲਾ ਕਲੀਨਿਕ ਵੀ ਬਣਾਏ ਜਾਣਗੇ। 100 ਦਿਨਾਂ ਤੋਂ ਜ਼ਿਆਦਾ ਹੋ ਗਿਆ ਹੈ, ਕਿਸੇ ਤਰ੍ਹਾਂ ਦਾ ਬਦਲਾਅ ਦੇਖ ਰਹੇ ਹੋ?
100 ਦਿਨ ਤੋਂ ਜ਼ਿਆਦਾ ਤਾਂ ਹੋ ਗਏ ਆ, ਬਟ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਮੁਹੱਲੇ ਵਿੱਚ ਕਲੀਨਿਕ ਖੁੱਲਿਆ ਹੋਊਗਾ ਜਾਂ ਸਕੂਲਾਂ ਵਿੱਚ ਵੀ ਕੋਈ ਇੱਦਾਂ ਦਾ ਮੈਨੂੰ ਨਹੀਂ ਨਜ਼ਰ ਆਉਂਦਾ। ਬਾਕੀ ਮੈਂ ਕਿਸੇ ਨੂੰ ਕਹਿ ਨਹੀਂ ਸਕਦੀ, ਮੇਰੇ ਨਾਲ ਜਿੰਨੀਆਂ ਵੀ ਲੇਡੀਜ਼ ਆ ਕਿਸੇ ਨੂੰ ਵੀ ਨਹੀਂ ਆਉਂਦਾ, ਕਿਉਂਕਿ ਘਰ ਰਿਸ਼ਤੇਦਾਰ ਤਾਂ ਆਪਾਂ ਹੀ ਆ। ਠੀਕ ਹੈ ਜੀ। ਬਜਟ ਨੂੰ ਲੈ ਕੇ ਵੀ ਇਹਨਾਂ ਨੇ ਹੁਣ ਕੀ ਸਸਤਾ ਕੀਤਾ, ਕੀ ਮਹਿੰਗਾ ਕੀਤਾ, ਬਜਟ ਦਾ ਜਿਹੜਾ ਬੋਝ ਉਹ ਵੀ ਹੁਣ ਸਾਡੇ ਸਿਰਾਂ 'ਤੇ ਹੀ ਪੈਣਾ ਆ। ਹੁਣ ਦੇਖੋ ਇਹਨਾਂ ਦਾ ਕੀ ਅੱਗੋਂ ਹੁਣ ਇਹਨਾਂ ਦੀ ਕੀ ਹੈਗੀ ਰਾਜਨੀਤੀ।
ਜੀ ਬਿਲਕੁਲ ਮੈਮ, ਤੇ ਕਿਸੇ ਤਰ੍ਹਾਂ ਦਾ ਬਦਲਾਅ ਦੇਖ ਰਹੇ ਹੋ, ਸਰਕਾਰ ਆਈ ਹੈ?
ਨਹੀਂ ਸਰ, ਕੋਈ ਬਦਲਾਵ ਨਹੀਂ ਆਇਆ। ਇਹਨਾਂ ਨੇ ਪੈਨਸ਼ਨਾਂ ਦਾ ਵੀ ਕਿਹਾ ਸੀ ਕਿ ਵਿਧਵਾ ਨੂੰ ਪੈਨਸ਼ਨ ਲਗਾਈ, ਇਹਨਾਂ ਨੇ ਸਾਰੇ ਵਾਅਦੇ ਤੋਂ ਮੁੱਕਰ ਗਏ। ਮੈਂ ਆਪਣੇ ਖੁਦ ਮਹੱਲੇ ਦੀਆਂ ਇਹਨਾਂ ਨੂੰ ਇੰਨੀਆਂ ਵੋਟਾਂ ਪਵਾਈਆਂ ਨੇ ਕਿ ਇਹਨਾਂ ਨੇ ਸਾਡੇ ਮਹੱਲੇ ਵਿੱਚ ਵੀ ਇੰਨਾ, ਕਿਸੇ ਮਹੱਲੇ ਵਿੱਚ ਵੀ ਇਹਨਾਂ ਨੇ ਕੋਈ ਨਹੀਂ ਆ ਕੇ ਦੇਖਿਆ। ਉਲਟਾ ਅਸੀਂ ਤਾਂ ਆਪ ਗਲਤੀ ਕਰ ਬੈਠੇ ਹਾਂ ਵੀ ਜਿਹੜੀ ਸਰਕਾਰ ਥੋੜ੍ਹਾ ਬਹੁਤ ਕਰਦੀ ਸੀ, ਅਸੀਂ ਤਾਂ ਉਹ ਤੋਂ ਵੀ ਗਏ।
ਜੀ ਬਿਲਕੁਲ, ਕਿਸੇ ਤਰ੍ਹਾਂ ਸਮਾਰਟ ਸਿਟੀ ਨਜ਼ਰ ਆ ਰਹੀ ਹੈ ਤੁਹਾਨੂੰ ਅੱਗੇ ਬਣਦੀ?
ਨਹੀਂ, ਹਾਲੇ ਤਾਂ ਕੋਈ ਹਾਲਾਤ ਨਜ਼ਰ ਨਹੀਂ ਆ ਰਹੇ। ਤਾਂ ਉਮੀਦ ਤਾਂ ਇਹੀ ਸੀ ਕਿ ਆਮ ਪਾਰਟੀ ਬਦਲਾਵ ਕਰੇਗੀ। ਸਾਰੇ ਇੰਨੇ ਖੁਸ਼ ਹੋ ਗਏ, ਚਲੋ ਇੱਕ ਵਾਰੀ ਮੌਕਾ ਦਿਓ। ਮੌਕਾ ਅਸੀਂ ਦੇ ਕੇ ਆਪਣੇ ਪੈਰ ਤੇ ਖੁਦ ਕੁਹਾੜੀ ਮਾਰੀ ਹੈ। ਜੇ ਇਹਨਾਂ ਨੇ ਮਹਿਲਾ ਤਾਂ ਨਹੀਂ ਸੋਗੇ, ਅਸੀਂ ਪੂਰਾ ਸਾਰੀਆਂ ਮਹਿਲਾ ਵੀ ਖੁਦ ਸਟੈਪ ਚੱਕਾਂਗੇ ਕਿ ਇਹਨਾਂ ਨੂੰ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ ਇਹਨਾਂ ਵਾਸਤੇ।
ਕੁਝ ਬਦਲਾਵ ਲੱਗਦਾ ਹੀ ਨਹੀਂ ਆ, 1% ਨਹੀਂ ਲੱਗਦਾ, ਕਿਸੇ ਲੇਡੀ ਨੂੰ ਨਹੀਂ ਲੱਗਦਾ। ਤੁਸੀਂ ਪੂਰੇ ਜਿੱਥੇ ਮਰਜ਼ੀ ਪੂਰੀ ਸਿਟੀ 'ਚ ਘੁੰਮ ਕੇ ਦੇਖੋ, ਬਦਲਾਵ ਵਾਲੀ ਕੋਈ ਗੱਲ ਹੈ ਹੀ ਨਹੀਂ ਆ।
ਜੀ ਬਿਲਕੁਲ, ਸੋ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਮਹਿਲਾਵਾਂ ਨੂੰ 1000 ਰੁਪਈਆ ਦਿੱਤਾ ਜਾਵੇਗਾ ਮਹੀਨਾ ਦਰ ਮਹੀਨਾ, ਪਰ ਉਹਨਾਂ ਵੱਲੋਂ ਇਹ ਵਾਅਦੇ ਹਜੇ ਤੱਕ ਪੂਰੇ ਨਹੀਂ ਕੀਤੇ ਗਏ। ਸੋ ਮਹਿਲਾਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਨਹੀਂ ਨੇ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਦੀਆਂ 12 ਦੇ ਕਰੀਬ ਵੋਟਾਂ ਸੀ, ਉਹ ਵੀ ਸਾਰੀਆਂ ਆਮ ਆਦਮੀ ਪਾਰਟੀ ਨੂੰ ਪਾਈਆਂ, ਪਰ ਅੱਜ ਜਿਹੜਾ ਹੈ ਸਾਨੂੰ ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਤੇ ਆਮ ਆਦਮੀ ਪਾਰਟੀ ਜਲਦੀ ਤੋਂ ਜਲਦੀ ਆਪਣੇ ਵਾਅਦੇ ਪੂਰੇ ਕਰਨ ਤਾਂ ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਤ ਸਕੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਜਗਦੀਪ ਸਿੰਘ, Live Punjabi TV, ਜਲੰਧਰ।